ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਲੈ ਕੇ ਆਏ ਜੀ Office of the District and Session Judge Pathankot ਦੇ ਵੱਲੋਂ ਪੀਅਨ ਦੀਆਂ ਭਰਤੀਆਂ ਦੇ ਬਾਰੇ ਲੈ- ਜਾਣਕਾਰੀ। ਗਰੁੱਪ ਡੀ ਦੀਆਂ ਪੋਸਟਾਂ ਨੇ ਜੀ ਇਹ। ਜਿਹੜੇ ਵੀ ਨਵੇਂ ਆਏ ਨੇ ਜੀ ਆਪਣੇ ਚੈਨਲ ਤੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ ਤੇ ਬੈਲ ਆਈਕਨ ਤੇ ਕਲਿੱਕ ਕਰ ਦੇਣ, ਤਾਂ ਜੋ ਨਵੀਆਂ ਭਰਤੀਆਂ ਦੀਆਂ ਉਹਨਾਂ ਨੂੰ ਜਾਣਕਾਰੀਆਂ ਸਮੇਂ ਸਿਰ ਪ੍ਰਾਪਤ ਹੁੰਦੀਆਂ ਰਹਿਣ। ਇਹ ਭਰਤੀ ਦੀ ਗੱਲ ਕਰੀਏ ਤਾਂ ਜੀ ਇਹ ਭਰਤੀ ਪੰਦਰਾਂ ਪੰਜ ਦੋ ਹਜ਼ਾਰ ਪੱਚੀ ਸ਼ਾਮ ਦੇ ਪੰਜ ਵਜੇ ਤੱਕ ਤੁਹਾਨੂੰ ਆਪਦਾ ਬਾਇਓ ਡਾਟਾ ਭੇਜਣਾ ਹੈ ਜੀ। ਕਿਸ ਪਤੇ ਤੇ ਭੇਜਣਾ ਹੈ ਜੀ ਤੁਸੀਂ, ਉਹਦੇ ਬਾਰੇ ਮੈਂ ਅੱਗੇ ਜਾਣਕਾਰੀ ਦੇਵਾਂਗਾ। ਹੁਣ ਗੱਲ ਕਰਦੇ ਹਾਂ ਜੀ ਆਪਾਂ ਪੋਸਟਾਂ ਦੀ। ਪੋਸਟਾਂ ਦੀ ਕੁੱਲ ਗਿਣਤੀ ਹੈ ਜੀ ਟੋਟਲ ਛੇ ਜੀ। ਸੈਲਰੀ ਦੀ ਗੱਲ ਕਰੀਏ, ਅਠਾਰਾਂ ਹਜ਼ਾਰ ਰੁਪਏ ਪਰ ਮੰਥ ਤੁਹਾਡੀ ਸੈਲਰੀ ਹੋਏਗੀ ਜੀ। ਅਤੇ ਕੁਆਲੀਫਿਕੇਸ਼ਨ, ਪੜ੍ਹਾਈ ਕੀ ਮੰਗੀ ਹੈ ਇਹਨਾਂ ਨੇ? ਇਹਨਾਂ ਦੀ ਪੰਜਾਬੀ ਲੈਂਗੁਏਜ ਵਿੱਚ ਘੱਟੋ ਘੱਟ ਅੱਠਵੀਂ ਪਾਸ ਮੰਗੀ ਹੈ ਜੀ। ਅਤੇ ਏਜ ਲਿਮਿਟ ਦੀ ਗੱਲ ਕਰੀਏ, ਅਠਾਰਾਂ ਤੋਂ ਪੈਂਤੀ ਸਾਲ ਦੇ ਏਜ ਜਨਰਲ ਕਾਸਟ ਦੇ ਜਿਹੜੇ ਹੈ ਉਹ ਅਪਲਾਈ ਕਰ ਸਕਦੇ ਨੇ ਜੀ। ਇੱਕ ਪੰਜ ਦੋ ਹਜ਼ਾਰ ਪੱਚੀ ਨੂੰ ਜਿਨ੍ਹਾਂ ਦੀ ਏਜ ਪੈਂਤੀ ਸਾਲ ਤੋਂ ਹੇਠ ਹੈਗੀ, ਉਹ ਅਪਲਾਈ ਕਰ ਸਕਦੇ ਨੇ ਜੀ। ਪੰਜ ਸਾਲ ਦੀ ਰਿਜ਼ਰਵ ਕੈਂਡੀਡੇਟ, ਯਾਨੀ ਕਿ ਐਸ ਬੀ ਸੀ ਵਾਲਿਆਂ ਦੇ ਲਈ ਛੋਟ ਦਿੱਤੀ ਗਈ ਹੈ ਜੀ। ਉਸ ਤੋਂ ਬਾਅਦ ਜੀ ਗੱਲ ਕਰੀਏ, ਛੇ ਪੋਸਟਾਂ ਜਿਹੜੀਆਂ ਹੈ ਨੇ ਜੀ, ਜਨਰਲ ਦੇ ਲਈ ਦੋ ਪੋਸਟਾਂ ਨੇ ਜੀ ਵੂਮਨ ਦੇ ਲਈ, ਈ ਐਸ ਐਮ ਦੇ ਲਈ ਇੱਕ ਪੋਸਟ ਹੈ ਜੀ ਵੂਮਨ ਦੇ ਲਈ, ਬੀ ਸੀ ਦੇ ਲਈ ਇੱਕ ਪੋਸਟ ਹੈ ਜੀ, ਜਨਰਲ ਈ ਡਬਲਿਊ ਐਸ ਦੇ ਲਈ ਇੱਕ ਪੋਸਟ ਹੈ ਜੀ, ਜਨਰਲ ਈ ਡਬਲਿਊ ਐਸ ਦੇ ਲਈ ਵੀ ਇੱਕ ਪੋਸਟ ਹੈ ਜੀ। ਤੁਸੀਂ ਇਹ ਨੋਟੀਫਿਕੇਸ਼ਨ ਨੂੰ ਪੜ੍ਹ ਸਕਦੇ ਹੋ ਜੀ, ਇਹਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ, ਤੁਸੀਂ ਡਿਸਕ੍ਰਿਪਸ਼ਨ 'ਤੇ ਜਾ ਕੇ ਪੜ੍ਹ ਸਕਦੇ ਹੋ। ਇਹ ਪਰਫੋਰਮਾ ਹੈ ਜੀ ਜਿਹੜਾ ਤੁਸੀਂ ਲਿਖ ਕੇ ਭੇਜਣਾ ਹੈ। ਸਪੀਡ ਪੋਸਟ ਰਾਹੀਂ ਵੀ ਭੇਜ ਸਕਦੇ ਹੋ, ਬਾਏ ਹੈਂਡ ਵੀ ਦੇ ਸਕਦੇ ਹੋ। ਇੱਥੇ ਤੁਸੀਂ ਨਾਮ ਭਰਨਾ ਹੈ ਜੀ, ਇੱਥੇ ਤੁਹਾਡੀ ਪਾਸਪੋਰਟ ਸਾਈਜ਼ ਫੋਟੋ ਲੱਗਣੀ ਹੈ ਜੀ। Father name, date of birth ਤੁਹਾਡੀ ਸਾਰਾ ਕੈਪੀਟਲ ਅੱਖਰਾਂ ਦੇ ਵਿੱਚ ਭਰਨਾ ਹੈ ਜੀ, ਇਹ ਵੱਡੇ ਅੱਖਰਾਂ ਦੇ ਵਿੱਚ ਤੁਸੀਂ ਚੰਗੀ ਤਰ੍ਹਾਂ ਚੈੱਕ ਕਰ ਲੈਣਾ ਜੀ ਇਹ। ਇੱਥੇ ਤੁਹਾਡੀ ਕੁਆਲੀਫਿਕੇਸ਼ਨ ਵਗੈਰਾ ਜੋ ਵੀ ਹੈ ਸਾਰੀ ਇੱਥੇ ਭਰਨੀ ਹੈ ਜੀ, ਪਲੱਸ ਟੂ, ਦਸਵੀਂ, ਬਾਰ੍ਹਵੀਂ ਦੀ ਜਾਂ ਅਦਰ ਕੁਆਲੀਫਿਕੇਸ਼ਨ ਜੋ ਵੀ ਹੈ ਤੁਹਾਡੇ ਕੋਲੇ। ਇੱਥੇ ਲਿਸਟ ਆਫ ਡਾਕੂਮੈਂਟ ਹੈ ਜਿਹੜੇ ਇਹਦੇ ਨਾਲ ਤੁਸੀਂ ਅਟੈਚ ਕਰਨਾ ਜੀ ਪਰਫੋਰਮੇ ਦੇ। Proof of date of birth certificate ਤੁਹਾਡੇ ਐਜੂਕੇਸ਼ਨ ਦੇ, ਕਾਸਟ ਕੈਟਾਗਰੀ ਸਰਟੀਫਿਕੇਟ, ਜਿਹੜੇ ਅਦਰ ਕਾਸਟ ਦੇ ਆ ਜਾਂਦੇ ਜੀ ਉਹਨਾਂ ਦੇ ਕਾਸਟ ਦੇ ਸਰਟੀਫਿਕੇਟ ਵੀ ਲੱਗਣਗੇ, ਜਿਹੜੇ ਜਨਰਲ ਕਾਸਟ ਦੇ ਨੇ ਉਹਨਾਂ ਦੇ ਨਹੀਂ ਲੱਗਣਗੇ ਜੀ ਕਾਸਟ ਸਰਟੀਫਿਕੇਟ। ਆਧਾਰ ਕਾਰਡ ਦੇ ਦੋ ਆਇਡੈਂਟੀਕਲ ਫੋਟੋਗ੍ਰਾਫਸ, ਯਾਨੀ ਕਿ ਫੋਟੋ ਤੁਹਾਡੀਆਂ ਪਾਸਪੋਰਟ ਸਾਈਜ਼ ਦੇ ਜਿਹੜੀਆਂ ਹੈ ਉਹ ਲੱਗਣਗੀਆਂ ਆਧਾਰ ਕਾਰਡ ਦੀਆਂ। ਇੰਸਟਰਕਸ਼ਨਾਂ ਨੋਟ ਕਰ ਲਓ ਜੀ। ਇੰਸਟਰਕਸ਼ਨਾਂ, ਜਿਹੜੇ ਤੁਸੀਂ ਇਨਵੈਲਪ ਭੇਜਣਾ ਹੈਗਾ ਉਹਦੇ ਉੱਪਰ ਤੁਸੀਂ "Application for the post of Peon" ਇਹ ਲਾਜ਼ਮ ਲਿਖਣਾ ਜੀ। ਅਤੇ ਪੋਸਟ ਆਫ ਪੀਅਨ ਦਾ ਜਿਹੜਾ ਇੰਟਰਵਿਊ ਹੋਏਗਾ ਜੀ, ਉਹਦਾ ਸ਼ਡਿਊਲ ਇਸ ਪ੍ਰਕਾਰ ਹੀ: ਏ ਤੋਂ ਜੇ ਤੱਕ ਜਿਨ੍ਹਾਂ ਦਾ ਨਾਮ ਹੈ ਜੀ ਉਹਨਾਂ ਦੀ ਇੰਟਰਵਿਊ ਹੈਗੀ ਛੱਬੀ ਪੰਜ ਦੋ ਹਜ਼ਾਰ ਪੱਚੀ। ਕੇ ਤੋਂ ਆਰ ਤੱਕ ਜਿਨ੍ਹਾਂ ਦਾ ਨਾਮ ਹੈ ਜੀ, ਸਤਾਈ ਪੰਜ ਦੋ ਹਜ਼ਾਰ ਪੱਚੀ। ਐਸ ਤੋਂ ਜ਼ੈਡ ਵਾਲਿਆਂ ਦੀ ਅਠਾਈ ਪੰਜ ਦੋ ਹਜ਼ਾਰ ਪੱਚੀ ਨੂੰ ਇੰਟਰਵਿਊ ਹੋਏਗੀ ਜੀ। ਇੰਟਰਵਿਊ ਵਾਲੇ ਦਿਨ ਤੁਸੀਂ ਆਪਦੇ ਓਰੀਜਨਲ ਸਰਟੀਫਿਕੇਟ ਲੈ ਕੇ ਜਾਣੇ ਨੇ ਜੀ। ਅਤੇ candidate should reach in the office ਦਸ ਵਜੇ, ਯਾਨੀ ਕਿ ਤੁਸੀਂ ਪਹੁੰਚ ਜਾਣਾ ਜੀ ਆਫਿਸ ਦੇ ਵਿੱਚ। Number of the post example may be ਵਧਾਈਆਂ ਤੇ ਜਾ ਸਕਦੀਆਂ ਨੇ, ਘਟਾਈਆਂ ਵੀ ਜਾ ਸਕਦੀਆਂ ਨੇ ਪੋਸਟਾਂ ਜੀ। ਤੁਹਾਨੂੰ ਕੋਈ ਵੀ ਇੰਟਰਵਿਊ ਦੇ ਆਉਣ ਜਾਣ ਦਾ ਟੀ ਏ ਡੀ ਏ ਦਾ ਕੋਈ ਵੀ ਭੁਗਤਾਨ ਨਹੀਂ ਕੀਤਾ ਜਾਵੇਗਾ ਜੀ। ਜਿਹੜਾ ਤੁਸੀਂ ਫਾਰਮ ਹੈ ਜੀ ਉਹ ਚੰਗੀ ਤਰ੍ਹਾਂ ਤੁਸੀਂ ਭਰਨਾ ਜੀ, ਇਨਕਲੀ ਇਨਕੰਪਲੀਟ ਐਪਲੀਕੇਸ਼ਨ ਹੈ ਜਿਹੜੀ ਉਹ ਐਕਸੈਪਟ ਨਹੀਂ ਕੀਤੀ ਜਾਵੇਗੀ ਜੀ। ਐਡਰੈਸ ਨੋਟ ਕਰ ਲਓ ਜੀ, ਡਿਸਟ੍ਰਿਕਟ ਐਂਡ ਸੈਸ਼ਨ ਜੱਜ ਪਠਾਨਕੋਟ ਜੀ। ਉਹ ਨਾਲ ਤੁਸੀਂ ਪਠਾਨਕੋਟ ਦਾ ਪਿੰਨ ਕੋਡ ਪਾ ਦੇਣਾ ਜੀ। ਇਸ ਐਡਰੈਸ ਦੇ ਉੱਤੇ ਤੁਸੀਂ ਆਪਦੀ ਐਪਲੀਕੇਸ਼ਨਾਂ ਭਰ ਭੇਜਣੀਆਂ ਨੇ ਜੀ। ਅਤੇ ਭੇਜਣ ਦੀ ਆਖਰੀ ਤਰੀਕ ਤੁਹਾਨੂੰ ਦੱਸ ਹੀ ਦਿੱਤੀ ਜੀ, ਪੰਦਰਾਂ ਪੰਜ ਦੋ ਹਜ਼ਾਰ ਪੱਚੀ ਆਖਰੀ ਤਰੀਕ ਹੈ ਜੀ।
ਇਸ ਤਰ੍ਹਾਂ ਦੀਆਂ ਹੋਰ ਵੀਡੀਓ ਆਪਣੇ ਚੈਨਲ ਤੇ ਅਪਲੋਡ ਕੀਤੀਆਂ ਹੋਈਆਂ ਨੇ, ਕਿਰਪਾ ਕਰਕੇ ਆਪਣੇ ਚੈਨਲ ਤੇ ਜਾ ਕੇ ਵੀਡੀਓ ਨੂੰ ਦੇਖੋ ਜੀ। ਹੋਰ ਭਰਤੀਆਂ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਜੀ। ਧੰਨਵਾਦ ਜੀ।
ਮਿਲਦੇ ਜੀ ਆਪਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਭਰਤੀ ਦੇ ਨਾਲ।